ਤੇ ਸਿਆਲ ਦੀ ਤਾਂ ਘਰਿਆਈ, ਸੌਣ ਦੇ ਮਹੀਨੇ ਦੀ ਮਠਿਆਈ, ਕਰਸਾ ਦੀ ਫਰਿਆਈ, ਇੱਕ ਬਰੋਬਰ ਹੈ, ਬਾਕੀ ਮੇਰਾ ਬੜਾ ਖੜਾ ਭਾਈ, ਪੁੱਛ ਲੋ, ਪੁੱਛ ਲੋ। ਕਿਉਂ ਬਾਈ, ਕਾਲਾ ਸਿੰਘ ਸਰਦਾਰ, ਜੇ ਮੇਰੀ ਗੱਲ ਝੂਠ ਹੈ ਤਾਂ ਜੋ ਮਰਜ਼ੀ ਹੈ। ਹੁਣ ਤਾਂ ਬੱਕਰੀਆਂ ਹਰੇ ਹਰੇ ਕੇ ਫਿਰਦਾ, ਬਹੁਤਿਆਂ ਨੂੰ ਪਤਾ ਨਹੀਂ ਰੱਖਣ ਦਾ ਵੀ ਕਿਵੇਂ ਇਹਨਾਂ ਨੂੰ ਚਾਰਨਾ, ਇਹਨਾਂ ਨੂੰ ਬਿਠਾਉਣਾ ਹੈ, ਕਿਹੜੇ ਵਕਤ ਸੌਣਗੀਆਂ, ਕਿਹੜੇ ਵਕਤ ਪਾਣੀ ਪੀਣਗੀਆਂ। ਬਹੁਤਿਆਂ ਨੂੰ ਤਾਂ ਪਤਾ ਨਹੀਂ ਪਾ ਕੇ ਕੱਛ ਝੋਲਾ ਪਾ ਲਈ ਸਾਰਾ ਦਿਨ ਡੱਕਰੀ ਬੱਕਰੀ ਦਾ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ। ਤੇ ਮੇਲਾ ਇੰਦਗੜ੍ਹ ਝਿੜੀ ਦਾ ਬਹੁਤ ਹੀ ਪੰਜਾਬ ਦਾ ਪੁਰਾਣਾ ਤੇ ਮਸ਼ਹੂਰ ਮੇਲਾ ਜੋ ਕਿ ਮੰਨਿਆ ਗਿਆ ਹੈ। ਸਾਰੇ ਆਪਣੇ ਦੁਆਬੇ ਇਲਾਕੇ ਤੇ ਮਾਲਵੇ ਇਲਾਕੇ ਦੇ ਪਾਲੀ ਹਾਲੀ ਸਾਰੇ ਆਉਂਦੇ ਨੇ। ਤੇ ਇੱਥੇ ਬੱਕਰੀਆਂ ਆਈਆਂ ਨੇ ਰਾਏਕੋਟ ਬੱਸੀਆਂ ਜੀ, ਰਾਏਕੋਟ ਬੱਸੀਆਂ, ਜ਼ਿਲ੍ਹਾ ਲੁਧਿਆਣਾ।
ਹਾਂਜੀ।
ਜ਼ਿਲ੍ਹਾ ਲੁਧਿਆਣੇ ਦੀਆਂ ਬੱਕਰੀਆਂ ਆਈਆਂ ਹੋਈਆਂ ਨੇ ਬਾਈ, ਉੱਚ ਕੁਆਲਿਟੀ ਦੀਆਂ, ਉੱਚੇ ਕੱਦਾਂ ਦੀਆਂ। ਤੇ ਸਾਰੀਆਂ ਕੁਆਲਿਟੀਆਂ ਦਿਖਾਵਾਂਗੇ ਤੇ ਬਾਕੀ ਬਾਈ ਗੱਲ ਕਰਨਗੇ ਤੇ ਰਾਜੂ ਕੋਲ ਦੜਬੇ ਵਾਲਾ ਗੱਲ ਕਰੂਗਾ। ਚੱਲ ਬਾਈ।
ਕਰੋ ਜੀ, ਕਰੋ। ਸਤਿ ਸ੍ਰੀ ਅਕਾਲ ਜੀ।
ਇੰਦਗੜ੍ਹ ਝਿੜੀ ਸ਼ਰੀਫ ਤੇ ਆਈਆਂ ਨੂੰ ਸੰਗਤਾਂ ਨੂੰ ਵੀਰੇ, ਤੇ ਸਾਰਿਆਂ ਪਾਲੀਆਂ ਨੂੰ Raju Goat Farm Dirba ਤੋਂ ਸਵਾਗਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ। ਤੇ ਤੁਸੀਂ ਆਪ ਵੀ ਆਜੋ ਜੀ, ਰਾਜੂ ਜੀ।
ਸਤਿ ਸ੍ਰੀ ਅਕਾਲ ਜੀ ਜਨਾਬ, ਸਤਿ ਸ੍ਰੀ ਅਕਾਲ। ਕੋਈ ਨਹੀਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਪਿਆਰ ਭਰੀ, ਜਿੰਨੇ ਮੇਲੇ 'ਚ ਦੂਰੋਂ ਨੇੜੇ ਪਹੁੰਚੇ ਨੇ ਬਾਬੇ ਦੇ ਇੰਦਗੜ੍ਹ ਮੇਲੇ ਦੇ ਵਿੱਚ, ਦਰਗਾਹ ਬਾਬੇ 11ਵੀਂ ਪੀਰ ਵਾਲੇ ਦੀ। ਤੇ ਬਹੁਤ ਬਹੁਤ ਧੰਨਵਾਦ ਆ ਮੈਂ ਇੱਥੇ ਪਹੁੰਚਣ ਵਾਲਿਆਂ ਦੇ। ਤੇ ਬੱਕਰੀਆਂ ਰਾਏਕੋਟ ਬੱਸੀਆਂ ਤੋਂ ਆਈਆਂ ਨੇ ਬਾਈ ਦੀਆਂ, ਬਹੁਤ ਬਹੁਤ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਨੇ। ਸਾਨੂੰ ਮੇਲੇ ਦੇ ਵਿੱਚ ਸਾਰਾ ਪਤਾ ਲੱਗਦਾ ਇੰਟਰਵਿਊ ਦਾ ਵੀ ਕਿੱਥੇ ਚੰਗਾ ਮਾਲ ਹੈ, ਕਿੱਥੇ ਮੰਦਾ ਮਾਲ ਹੈ। ਤੇ ਗੱਲ ਐ ਵੀ ਮਾਲ ਤਾਂ ਸਭ ਦੇ ਹੀ ਚੰਗੇ ਨੇ।
ਹਾਂਜੀ।
ਤੇ ਮਾਲ ਸਾਂਭਣ ਦੇ ਮਾਲ ਹੁੰਦੇ ਮੰਦੇ ਨੇ।
ਹਾਂਜੀ।
ਜੇ ਕਿਸੇ ਦੀ ਸਾਂਭ ਹੈ ਤਕੜੀ ਤਾਂ ਚੰਗਾ ਹਾਲ ਹੈ, ਕਿਸੇ ਦੀ ਸਾਂਭ ਮਾੜੀ ਹੈ ਤਾਂ ਮਾੜਾ ਹਾਲ ਹੈ।
ਹਾਂਜੀ।
ਤੇ ਮੈਨੂੰ ਐ ਲੱਗਦਾ ਵੀ ਬਾਈ ਦਾ ਮਾਲ ਤਕੜਾ ਸਾਂਭਿਆ ਹੋਇਆ, ਕੱਦ ਵਿੱਡ ਵਾਲੀਆਂ ਬੱਕਰੀਆਂ ਨੇ।
ਹਾਂਜੀ।
ਸਾਨੂੰ ਖੜੀਆਂ ਦੜੇ ਤੇ ਬਹੁਤ ਚੰਗੀਆਂ ਲੱਗੀਆਂ, ਅਸੀਂ ਬਾਈ ਦੇ ਭੱਜ ਕੇ ਲਵੇ ਲੱਗੇ ਵੀ ਬਾਈ ਮਾਲ ਕਿੱਥੋਂ ਤਿਆਰ ਕਰਿਆ, ਕਿੱਥੋਂ ਲਿਆਇਆ, ਅੱਜ ਬਾਈ ਨੂੰ ਪੁੱਛਦੇ ਆਂ। ਹਾਂਜੀ ਬਾਈ ਜੀ, ਕਿੰਨੇ ਕੁ ਚਿਰ ਤੋਂ ਰੱਖਦੇ ਹੋ ਬੱਕਰੀਆਂ?
ਬੱਕਰੀਆਂ ਨੂੰ ਇਹ ਘੱਟੋ ਘੱਟ ਹੀ 10 ਸਾਲ ਹੋ ਗਏ ਜੀ ਰੱਖਦੇ।
ਅੱਛਾ ਜੀ, ਰਾਏਕੋਟ ਬੱਸੀਆਂ ਪਿੰਡ ਹੈ ਤੁਹਾਡਾ?
ਹਾਂਜੀ, ਹਾਂਜੀ।
ਅੱਛਾ ਜੀ, ਜ਼ਿਲ੍ਹਾ ਲੁਧਿਆਣਾ?
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਬੱਕਰੀਆਂ ਦੀਆਂ ਕੁਆਲਿਟੀਆਂ ਕਿਹੜੀਆਂ ਕਿਹੜੀਆਂ ਨੇ ਤੁਹਾਡੇ ਲਵੇ, ਸਾਨੂੰ ਦਿਖਾਓ ਜੀ।
ਆਪਣੇ ਕੋਲ ਬੀਟਲ ਨਸਲ ਦੀਆਂ ਜੀ।
ਅੱਛਾ ਜੀ।
ਬੱਕਰੀਆਂ ਆ ਦੋਵੇਂ ਭੈਣਾਂ ਗਾ ਜੀ।
ਅੱਛਾ ਜੀ, ਦੋਏ ਭੈਣਾਂ ਨੇ?
ਹਾਂਜੀ, ਆਹ ਵੱਡੀ ਆ ਜੀ, ਆਹ ਥੋੜੀ।
ਆਹ ਥੋੜੀ ਜਿਹੀ ਪਹਿਲੇ ਸੂਏ ਦੀ ਹੋਣੀ।
ਹਾਂਜੀ, ਹਾਂਜੀ।
ਉਹ ਦੂਜੇ ਸੂਏ ਦੀ ਹੋਣੀ, ਇੱਕ ਮਾਂ ਦੀਆਂ ਧੀਆਂ ਨੇ।
ਹਾਂ, ਇੱਕ ਮਾਂ ਦੀਆਂ ਧੀਆਂ ਜੀ।
ਅੱਗੇ ਕਰ ਲਓ ਜੀ।
ਪਿਓਰ ਅੰਬਰਸਰੀਆਂ ਬੱਕਰੀਆਂ ਨੇ ਜੀ। ਬਾਈ ਦੇ ਲਵੇ ਜੇ ਲਾਓ ਕੈਮਰੇ ਦੇ, ਪਿੱਛਾਂ ਨੂੰ ਹਟ ਜਾਓ ਜੀ।
ਖੁੱਲਾ ਕਰ ਲਓ ਮਾੜਾ ਜਿਹਾ।
ਖੁੱਲਾ ਕਰ ਲਓ ਖਾੜਾ, ਪਰ ਰੌਲਾ ਨਾ ਪਾਈਏ। ਪੂਰੇ ਅੱਠ ਦੰਦ ਦੇ ਪਲੱਸ ਹੈ ਜੀ ਇਹ, ਮੈਂ ਤੁਹਾਨੂੰ ਦਿਖਾਉਣਾ। ਹਾਂ ਜੀ, ਪੂਰੇ ਅੱਠ ਦੰਦ ਪਲੱਸ।
ਅੱਗੇ
ਬੱਕਰੀ ਦਾ ਪਰ ਹਜੇ ਵੀ ਜਵਾਨਾਂ ਵਰਗਾ ਕੱਦ ਪਿਆ ਹੈ ਵੀ ਪੂਰੀ ਜਵਾਨ।
ਹਾਂਜੀ, ਪੂਰੀ।
ਕਿਉਂ ਖੁਰਾਕ ਦੇ ਨਾਲ ਹੁੰਦਾ ਹੈ।
ਹਾਂਜੀ।
ਚਾਹੇ ਕਿਸੇ ਦਾ ਧੀ ਹੈ ਪੁੱਤ ਹੈ, ਉਹਨੂੰ ਛੋਟੇ ਹੁੰਦੇ ਨੂੰ ਖੁਰਾਕ ਦੇਵਾਂਗੇ ਤਾਂ ਚੰਗੀ ਗਲੀਟ ਬਣੂਗੀ। ਜੇ ਆਪਾਂ ਇਕੱਲੇ ਦੁੱਧ ਤੇ ਰੱਖਾਂਗੇ ਮਾਂ ਦੇ ਤੇ ਤਾਂ ਜਾਨ ਨਹੀਂ ਬਣਦੀ। ਇਹ ਵੀ ਅੱਠ ਦੰਦ ਪਲੱਸ ਹੈ ਜੀ।
ਹਾਂਜੀ।
ਬੱਕਰੀ ਸੁਨੱਖੀ ਵੀ ਬਹੁਤ ਹੈ ਜੀ। ਸਿੰਗੀ ਸੁੰਗੀ ਮੁੜਮੀ ਐ ਨਾ, ਕੰਨਾਂ ਉੱਤੋਂ ਦੀ ਉੱਤਰ ਗਈ। ਨੱਕ ਨਕੌੜਾ ਬਹੁਤ ਸ਼ਾਨਦਾਰ ਹੈ। ਇੱਕ ਨਕਸ਼ੇ ਦੀਆਂ ਅੱਖਾਂ ਨੇ ਖੱਟੀਆਂ।
ਹਾਂਜੀ।
ਤੇ ਪਿਓਰ ਬੀਟਲ ਅੰਬਰਸਰੀਆਂ ਬੱਕਰੀਆਂ ਨੇ ਜੀ।
ਹਾਂਜੀ।
ਹੋਰ ਦਿਖਾਓ ਜੀ, ਇਦੋਂ ਵਧੀਆ ਚ ਕੋਈ।
ਹਾਂ।
ਇਹ ਵੀ ਮੇਰਾ ਖਿਆਲ ਦੀ ਤੁਹਾਡੀ ਇੱਕ ਘੱਟ 40 ਇੰਚ ਦੀ ਹੋਣੀ ਜੀ ਬੱਕਰੀ।
ਇਹ ਉਹਨਾਂ ਚੋਂ ਹੀ ਆ ਜੀ, ਉਹਨਾਂ ਹਾਂਜੀ ਹਾਂਜੀ, ਹੈਗੀ ਹੈ ਜੀ।
ਲੰਬੀ ਇਹ ਬਹੁਤ ਹੈ ਬੱਕਰੀ, ਪੂੰਛ ਤੋਂ ਲੈ ਕੇ ਪੂਰੀ ਮੇਰਾ ਖਿਆਲ ਵੀ 4.5 ਫੁੱਟ ਦੀ ਲੰਬੀ ਹੋਣੀ।
ਹਾਂਜੀ ਹਾਂਜੀ, ਹੈਗੀ ਹੈ ਜੀ।
ਜੇ ਮਿਣ ਲਓ ਫੀਤਾ ਲਾ ਕੇ, ਮੈਂ ਤਾਂ ਅੰਦਾਜ਼ਾ ਜਿਹਾ ਲਾਇਆ ਵੀ ਬੱਕਰੀ ਚੰਗੀ ਹੈ।
ਹਾਂਜੀ, ਅੰਦਾਜ਼ਾ ਇੰਨੇ ਦੀ ਹੈਗੀ ਹੈ ਜੀ। ਹਾਂ ਹਾਂਜੀ
ਚੰਗੀ ਨੂੰ ਚੰਗੀ ਕਿਹਾ ਜਾਊ, ਕਿਉਂ ਜੀ ਮਾੜੀ ਨੂੰ ਮਾੜੀ ਕਿਹਾ ਜਾਊ। ਜੋ ਚੀਜ਼ ਚੰਗੀ ਹੈ ਤਾਂ ਚੰਗੀ ਦੂਰੋਂ ਘਿਓ ਤਾਂ ਚਾਨਣੇ 'ਚ ਚਮਕੂਗਾ।
ਹਾਂਜੀ, ਇਹ ਵੀ ਪੂਰੀ ਦੰਦ।
ਇਹ ਵੀ 8 ਦੰਦ ਪਲੱਸ ਹੈ ਜੀ, ਚਿੱਟੀ ਅੱਖ ਦੀ ਹੈ, ਪਿਓਰ ਬੀਟਲ ਬੱਕਰੀ ਹੈ ਜੀ, ਬਹੁਤ ਸੋਹਣੀ ਸੁੰਦਰ ਹੈ ਜੀ, ਪੂਰੀ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ।
ਹੋਰ ਲਿਆਓ ਜੀ ਕੋਈ ਵਧੀਆ।
ਲਿਆ ਬੱਕਰੀਆਂ।
ਅੱਛਾ,
ਇਹ ਆ ਫੜ ਲਈ ਵੀਰੇ।
ਚੱਲ ਕੋਈ ਨੀ, ਮਾੜੀ ਵੀਡੀਓ ਬਣਾ ਲੈਣ ਦੇ, ਮੈਂ ਕਹਿ ਦੂੰ ਬੰਦੇ ਨੂੰ।
ਹਾਂ,
10 ਮਿੰਟ ਬਈ। ਇਹ ਲਾਲ ਲੋਹੀ ਬੱਕਰੀ ਹੈ ਜੀ, ਪੱਕੀ ਲੋਹੀ, ਮੇਰਾ ਖਿਆਲ ਵੀ ਬਾਈ ਗੱਭਣ ਹੋਣੀ ਇਹ 3 ਕੁ ਮਹੀਨਿਆਂ ਦੀ ਹੈ ਨਾ, ਪੂਰੇ ਦੰਦੀ ਹੋ ਗਈ ਜੀ।
ਗੱਬਣਾ ਜੀ। ਹਾਂਜੀ, ਹੈਗੀ ਹੈ ਜੀ। ਹਾਂਜੀ,
ਤੇ ਹੋਣੀ ਵੀ ਮੇਰਾ ਖਿਆਲ ਇਹ ਤੀਏ ਕੁ ਸੂਏ ਤੇ ਘੱਟ ਹੈ ਜੀ ਵੱਧ, ਇਹ ਤੁਹਾਨੂੰ ਪਤਾ ਹੋਣਾ, ਮੈਂ ਤਾਂ ਤੁਹਾਡੇ ਤੋਂ ਪੁੱਛਿਆ।
ਹੈਗੀ ਹੈ ਜੀ, ਤੀਏ ਸੂਏ। ਤੀਏ ਤੀਏ ਹੀ ਹੈ ਜੀ, ਤੀਏ ਹੀ ਹੈ ਜੀ। ਤੁਹਾਨੂੰ ਵੱਧ ਪਤਾ ਜੀ, ਹੁਣ ਤੁਸੀਂ ਰੋਜ਼ ਵੀਡੀਓ ਬਣਾਉਂਦੇ।
ਇਹ ਬੱਕਰੀ ਜੀ 38 ਇੰਚ ਦੀ ਤਾਂ ਹੋਣੀ ਆਰਾਮ ਨਾਲ।
ਹੈਗੀ ਹੈ ਜੀ, ਹੈਗੀ ਹੈ।
ਪੂਰੀਆਂ ਬਾਈ ਦੀਆਂ ਕੁਆਲਿਟੀ ਦੀਆਂ ਬੱਕਰੀਆਂ ਨੇ ਜੀ, ਵਧੀਆ ਤੋਂ ਵਧੀਆ ਬੱਕਰੀਆਂ, ਮੋਟੇ ਹੱਡਾਂ ਦੀਆਂ ਬੱਕਰੀਆਂ ਨੇ, ਪੂਰੇ ਭਾਰੀ ਕੱਦਾਂ ਦੀਆਂ ਆਈਆਂ ਹੀ ਆ, ਕਿਉਂਕਿ ਹੁਣ ਛੇਤੀ ਚੰਗੇ ਬੋਕ ਨਹੀਂ ਥਿਆਉਂਦੇ, ਚੰਗੀਆਂ ਨਸਲਾਂ ਬਣਦੀਆਂ ਨਹੀਂ, ਕਿਉਂਕਿ ਪਹਿਲਾਂ ਦੀਆਂ ਸਾਂਭੀਆਂ ਹੋਈਆਂ ਨੇ ਇਹਨਾਂ ਦੀਆਂ, ਉਹ ਸਾਂਭੀਆਂ ਹੀ ਹੋਈਆਂ ਨੇ ਜਿਨ੍ਹਾਂ ਨੂੰ ਪਤਾ ਇਹਨਾਂ ਦੇ ਬਾਰੇ ਵੀ ਇਹ ਆਪਾਂ ਨੂੰ ਕਿਸੇ ਜ਼ਮਾਨੇ 'ਚ ਕੰਮ ਵੀ ਆਉਣਗੀਆਂ।
ਕੰਮ ਆਉਣੇ ਆ ਜੀ।
ਹੈਂ, ਹੁਣ ਐ ਤਾਂ ਬੱਕਰੀਆਂ ਹਰੇਕ ਹੀ ਹੱਕੀ ਫਿਰਦਾ, ਬਹੁਤਿਆਂ ਨੂੰ ਪਤਾ ਨਹੀਂ ਰੱਖਣ ਦਾ ਵੀ ਕਿਵੇਂ ਇਹਨਾਂ ਨੂੰ ਚਾਰਨਾ ਹੈ, ਕਿਵੇਂ ਇਹਨਾਂ ਨੂੰ ਬਿਠਾਉਣਾ ਹੈ, ਕਿਹੜੇ ਵਕਤ ਇਹ ਸੌਣਗੀਆਂ, ਕਿਹੜੇ ਵਕਤ ਪਾਣੀ ਪੀਣਗੀਆਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਬਹੁਤਿਆਂ ਦਾ ਚਾਰਨ ਦਾ ਹੀ ਪਤਾ ਨਹੀਂ, ਪਾ ਕੇ ਕੱਛ 'ਚ ਝੋਲਾ ਪਤੀਲੀ ਸਾਰਾ ਦਿਨ ਇਹ ਡੱਕਰੀ ਫਿਰੀ ਜਾਂਦੇ ਨੇ।
ਹਾਂਜੀ, ਇਹ ਤਾਂ ਗੱਲ ਹੈ ਜੀ।
ਬੱਕਰੀ ਦਾ ਹੁੰਦਾ 3 ਵਜੇ ਦਾ ਟਾਈਮ, 2:30 ਵਜੇ ਦਾ ਚਰਨ ਦਾ ਛੋਟੇ ਵਕਤ।
ਹਾਂਜੀ, ਇਹ ਤਾਂ ਗੱਲ ਹੈ ਜੀ।
ਤੇ ਬਾਕੀ ਗੱਲ ਸੁਣੋ ਬਈ, ਮੈਂ ਬੱਕਰੀਆਂ ਵੀ ਦੇਖੂੰਗਾ।
ਹਾਂਜੀ,
ਸਾਉਣ ਦੇ ਮਹੀਨੇ ਤਾਂ ਇਹਨਾਂ ਨੂੰ ਜਿੰਨੀਆਂ ਬਿਠਾ ਲਈ ਉਹ ਚੰਗੀਆਂ, ਸਿਆਲ ਦੇ ਮਹੀਨੇ ਇੱਕ ਝਾੜ ਮਿਲ ਗਿਆ ਘੇਰ ਘੇਰ ਚਾਰਦਾ ਵਗਿਆ ਜਾਈ ਉਹ ਚੰਗੀਆਂ, ਕਰਸਾਹ ਚ ਇੱਥੋਂ ਹੱਕ ਕੇ ਜੇ ਪਾਤੜਾਂ ਤੱਕ ਚਾਰ ਲਈ ਉਹ ਚੰਗੀਆਂ, ਦੂਰ ਤੱਕ ਤੁਰੀਆਂ ਵਗੀਆਂ ਜਾਣਗੀਆਂ ਖੁੱਲੇ ਦਿਨਾਂ ਦੇ ਵਿੱਚ ਬਾਣੀ ਬਾਣੀ, ਕਿਤੇ ਪਾਣੀ ਪੀ ਲਿਆ, ਕਿਤੇ ਚਰ ਲਈ, ਕਿਤੇ ਛਾਵੇਂ ਖੜ ਗਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਸਿਆਲ ਦੀ ਤਾਂ ਘਰਿਆਈ, ਸਾਉਣ ਦੇ ਮਹੀਨੇ ਦੀ ਬਠਿਆਈ, ਕਰਸਾਹ ਦੀ ਫਰਿਆਈ ਇੱਕ ਬਰੋਬਰ ਹੈ।
ਹਾਂਜੀ, ਠੀਕ ਹੈ ਜੀ,
ਬਾਕੀ ਮੇਰਾ ਬੜਾ ਖੜਾ ਭਾਈ, ਪੁੱਛ ਲੋ
ਠੀਕ ਹੈ।
ਸਹੀ ਗੱਲ ਆ।
ਕਿਉਂ ਬਾਈ ਕਾਲਾ ਸਿੰਘ ਸਰਦਾਰ, ਜੇ ਮੇਰੀ ਗੱਲ ਝੂਠ ਹੈ ਤਾਂ ਜੋ ਮਰਜ਼ੀ ਕਰੀ, ਮੈਂ ਤੇਰਾ ਚੇਲਾ।
ਨਾ ਇਹ ਨਾ ਝੂਠ ਹੈ ਨਾ
ਸੱਚ ਹੈ ਜੀ?
ਹੈ ਵੀ ਨਾ, ਜਵਾਨੀ ਝੂਠ ਵੀ ਨਹੀਂ ਹੈਗੀ।
ਪੂਰਾ ਜੀ।
ਬਸ ਠੀਕ ਹੈ ਜੀ। ਹੋਰ ਦਿਖਾਓ ਜੀ ਨਸਲ।
ਹੈਗਾ ਜੀ।
ਗੱਲਾਂ ਤੁਹਾਨੂੰ ਵਜਨਦਾਰ ਦੱਸੂ ਬਾਈ। ਇਹ ਹੈ ਜੀ ਨਾਗਰੀ, ਪਿਓਰ ਨਾਗਰੀ ਜਿਹਨੂੰ ਕਹਿੰਦੇ ਨੇ, ਨਾਗਰਾ ਨਸਲ ਹੁੰਦਾ ਸੀ ਪਹਿਲਾਂ, ਉਹੀ ਨਸਲ ਹੈ।
ਆ ਪੱਟ
ਇਹ ਵੀ ਕਿਤੇ ਕਿਤੇ ਮਿਲਦੀਆਂ ਨੇ। ਤੇ ਵਧੀਆ ਬੱਕਰੀ ਹੈ ਪੂਰੀ, 6 ਦੰਦ ਹੋ ਗਈ। ਇਹ ਵੀ ਮੇਰਾ ਖਿਆਲ ਬਾਈ ਗੱਭਣ ਹੈ ਨਾ?
ਆ ਫੜ ਲਿਆ ਸਰਬਜੀਤ। ਹਾਂਜੀ, ਗੱਭਣ।
ਹਾਂ, 2-2.5 ਮਹੀਨਿਆਂ ਦੀ ਸੋਹਣੀ ਪੱਠ ਹੈ ਤੁਹਾਡੀ, ਵਧੀਆ ਕੁਆਲਿਟੀ ਦੀ ਬੱਕਰੀ ਹੈ ਜੀ।
ਹਾਂਜੀ, ਆ ਫੜੋ ਜੀ। ਆ ਵੀਰ ਦੀਆਂ ਬੱਕਰੀਆਂ।
ਇਹ ਹੈਦਰਾਬਾਦੀ ਚ ਪੈਂਦੀ ਹੈ ਜੀ, ਲਾਲ ਡੱਬੀ ਹੈਦਰਾਬਾਦੀ ਕ੍ਰੋਸ।
ਹੋ ਜਾ ਵੀਰੇ
ਸਲਾਮ ਅਲੈਕਮ ਮੀਆਂ ਜੀ।
ਹੋਰ ਕਿਵੇਂ ਆ ਰਾਜੂ?
ਠੀਕ ਹੈ ਜੀ, ਠੀਕ ਹੈ, ਸਲਾਮ ਅਲੈਕਮ ਜੀ।
ਠੰਡਾ।
ਤੇ ਹੈਦਰਾਬਾਦੀ ਕ੍ਰੋਸ ਲਾਲ ਡੱਬੀ ਪੈਂਦੀ ਹੈ ਜੀ। ਬੱਕਰੀ ਹੋਣੀ?
ਹਾਂਜੀ, ਤੀਜੇ ਸੂਏ ਹੋ ਗਈ ਜੀ।
ਹਾਂ, ਤੀਜੇ ਸੂਏ ਹੈ। ਬੱਚੇ ਕਹਿ ਦਿੰਦੀ ਹੈ ਜੀ ਇਹ?
ਇਹ ਬੱਚੇ ਜੀ ਇੱਕ ਸੀਗਾ ਜੀ, ਉਹ ਗੁਜ਼ਰ ਗਿਆ ਜੀ।
ਗੁਜ਼ਰ ਗਿਆ, ਹੁਣ ਗੱਭਣ ਹੈ।
ਪਿਛਲੀ ਵਾਰ ਦੋ ਸੀ। ਨਹੀਂ, ਹੁਣ ਜੀ ਫੰਡ ਰਹੀ ਹੈ ਜੀ।
ਕੱਦ ਕਾਠ ਦਾ ਵੀ ਬਹੁਤ ਵਧੀਆ ਬੱਕਰੀ ਦਾ, ਦੂਰੇ ਬੰਦ ਦੀ ਬੱਕਰੀ ਹੈ।
ਇਹ 4 ਕਿਲੋ ਆਈ ਸੀਗੀ ਜੀ।
ਬਾਕੀ ਕਿਸੇ ਨੂੰ ਇਹਦੇ ਬਾਰੇ ਪਤਾ ਨਹੀਂ, ਚੰਗੀ ਨਸਲ ਹੈ, ਘਰ ਦੀ ਪੱਠ ਪਾਲੀ ਹੋਈ ਹੈ ਤੇ ਸੋਹਣੀ ਸੁਨੱਖੀ, ਕੰਨ ਕੁੰਨਾਂ ਦੀ ਬਹੁਤ ਵਧੀਆ ਹੈ।
ਘਰ ਦੇ ਪਾਠਾ
ਤੇ ਘਰੇ ਮੈਨੂੰ ਲੱਗਦਾ ਚੋਣ ਵਾਸਤੇ ਵੀ ਚੰਗੀ ਹੈ। 2 ਕਿਲੋ ਦੁੱਧ ਤਾਂ ਇਹ ਡੰਗ ਦਾ ਹਮੇਸ਼ਾ ਹੀ ਦੇਈ ਜਾਊ।
ਚੋਣ ਵਾਸਤੇ ਆ ਹੈਗਾ ਜੀ ਕਿਲੋ ਕੁ ਦੁੱਧ ਡੰਗ ਦਾ।
ਜੇ ਤਾਜੀ ਸੂਪੇ ਮੈਨੂੰ ਐ ਲੱਗਦਾ ਵੀ 2.5 ਕਿਲੋ ਤੋਂ ਡੰਗ ਤੋਂ ਟੁੱਟਦੀ ਨਹੀਂ।
ਮੈਂ ਨਹੀਂ ਟੁੱਟਦੀ।
5 ਕਿਲੋ ਦੀ ਮਾਲਕਣੀ ਬੱਕਰੀ ਮੈਨੂੰ ਦਿੰਦੀ ਹੈ, ਆਪਦੇ ਆਪੇ ਦੱਸਦੀ ਹੈ।
ਆਹ ਆਪਣੇ ਆਉਂਦੇ ਆ, ਇਹਨਾਂ ਨੂੰ ਪੁੱਛ ਕੇ ਦੇਖ ਲਓ।
ਬਾਕੀ ਭਾਈ ਸੇਵਾ ਦਾ ਮੁੱਲ ਹੈ, ਜੇ ਤੂੰ ਘਰੇ ਭੁੱਖੀਆਂ ਮਾਰੇਗਾ ਤਾਂ ਫਿਰ ਕੋਈ ਮੁੱਲ ਵੀ ਨਹੀਂ। ਜੇ ਬੰਦੇ ਨੂੰ ਰੋਟੀ ਨਾ ਦੇ, ਉਹ ਕੰਮ ਕਿਹੜਾ ਕਰੂ ਵਿਚਾਰਾ? ਨਹੀਂ ਜੀ, ਭੁੱਖੇ ਮਾਰ ਦੂਗੀ ਨਹੀਂ। ਆ ਛੇਲੀ ਦਿਖਾਇਓ ਜੀ, ਕਾਲੀ ਪੱਠ।
ਕਰ ਕਰੀ ਚੱਕ ਕੇ ਨਾ ਵੀ ਉਹ
ਆ ਕਾਲੀ ਪੱਠ ਫੈੜ ਵੀ ਬਹੁਤ ਸੋਹਣੀ ਲਈ ਫਿਰਦਾ ਪਤੰਦਰਾ। ਬਹੁਤ ਵਧੀਆ ਨਸਲ ਦੀ ਹੈ ਜੀ ਇਹ ਛੇਲੀ ਤੇਰੀ। ਛੇ ਦੰਦ ਹੋ ਗਈ ਜੇ ਭਰਾਈ ਨਹੀਂ।
ਨਹੀਂ, ਇਹ ਕਾਂਟ ਕਰਦੀ ਜੀ, ਮਾੜਾ ਮੋਟਾ ਹੋਰ ਕਰਦੀ ਜੀ ਇਹ।
ਵੇਚੇਗਾ ਇਹਨੂੰ?
ਨਹੀਂ, ਵੇਚਦੇ ਨਹੀਂ ਹੈਗੇ ਜੀ।
ਦੇਖ ਲੈ ਤੇ ਮਹਿਰਮ ਮੈਂ ਹੋ ਗਿਆ।
ਨਹੀਂ, ਵੇਚਦੇ ਨਹੀਂ ਹੈਗੇ ਜੀ।
ਤੇਰਾ ਮੁੱਲ ਹੈ, ਲੈਣੀ ਮੈਂ।
ਨਹੀਂ, ਵੇਚਣੀ ਨਹੀਂ ਹੈਗੀ। ਨਹੀਂ ਨਹੀਂ, ਵੇਚਣੀ
ਸ਼ੌਂਕ ਦਾ ਕੋਈ ਮੁੱਲ ਨਹੀਂ। ਪਸੰਦ ਆ ਗਈ ਮਲਕੀ ਹੀਰ ਮੇਰੇ, ਤੇਰੀ ਰੱਖੀ ਹੋਈ ਤਸਵੀਰ ਮੇਰੇ।
ਨਹੀਂ, ਨਹੀਂ ਵੇਚਣੀ ਨਹੀਂ ਹੈਗੀ।
ਜਿਉਂਦਾ ਰਹਿ ਮੇਰੇ ਵੀਰਾ ਪਾਲਣ ਵਾਲਿਆ। ਅੱਛਾ ਜੀ, ਇਹ ਕੈ ਸਾਲ ਦੀ ਹੋ ਗਈ? ਡੇਢ ਦੀ?
1.5 ਸਾਲ ਦੀ ਹੈਗੀ।
ਹਾਂ, ਹਜੇ ਬਾਈ ਇਹਨੂੰ ਕੱਤੇ ਤੱਕ ਨਾ ਭਰਾਈ, ਛੇਲੀ ਬਹੁਤ ਸੋਹਣੀ ਹੈ।
ਹਾਂਜੀ
ਤੇ ਅੱਜ ਵੀ ਤੇਰੀ 50,000 ਰੁਪਈਆਂ ਦੀ ਛੇਲੀ ਹੈ, ਕਿਸੇ ਨੂੰ ਕੀ ਪਤਾ ਹੈ।
ਹਾਂਜੀ, ਇਹਦਾ ਤਾਂ ਹੀ ਤਾਂ ਆਪਾਂ ਰੱਖੀ ਹੋਈ ਆ ਜੀ।
ਹੀਰੇ ਮੋਤੀਆਂ ਦੀ ਪਰਖ ਕਿਸੇ ਕਿਸੇ ਨੂੰ ਹੈ, ਹਰੇਕ ਨੂੰ ਪਰਖ ਨਹੀਂ ਹੀਰਿਆਂ ਦੀ।
ਜਵਾਰੀ ਨਹੀਂ ਹੁੰਦਾ ਜੀ, ਪਤਾ ਨਹੀਂ। ਹਾਂਜੀ, ਇਹ ਤਾਂ ਗੱਲ ਹੈ।
ਹੀਰਾ ਜਿਹੜਾ ਹੀਰਾ ਗਿਣਿਆ ਜਾਊ, ਜਿਹੜਾ ਖੀਰਾ ਉਹ ਖੀਰਾ ਗਿਣਿਆ ਜਾਊ।
ਹਾਂਜੀ
ਵੀ ਇਹ ਖੀਰਾ, ਕੱਕੜੀ ਖੀਰਾ।
ਦੋ ਦੰਦ
ਤੇ ਆ ਵੀ ਤੇਰੀ ਮੇਮਣੀ ਬਹੁਤ ਵਧੀਆ ਬਈ, ਲਾਲ ਕਾਲੀ ਡੱਬੀ, ਸੁਨੱਖ ਵੀ ਬਹੁਤ ਹੈ ਤੇ ਕੰਨ ਵੀ ਬਹੁਤ ਹੈ, ਸਿੰਗੀ ਬਹੁਤ ਸੋਹਣੀ ਹੈ।
ਦੋ ਹੀ ਆ ਜੀ।
ਦੋ ਦੰਦ ਛੇਲੀ ਹੋ ਗਈ ਜੀ। ਹਜੇ ਇਹ ਵੀ ਨਹੀਂ ਕ੍ਰੋਸ ਕਰਾਈ ਬਾਈ?
ਨਹੀਂ, ਇਹ ਨਹੀਂ ਕ੍ਰਾਸ ਕਰਾਈ ਗਈ, ਇਹ ਆਪਣੀ ਹੈ।
ਅੱਛਾ ਜੀ, ਕੋਈ ਨਹੀਂ, ਇਹ ਵੀ ਦੂਰੇ ਬੰਦਦੀ ਹੈ ਬਾਈ, ਹੱਥ ਨਹੀਂ ਪੈਂਦਾ ਪੁੱਠੀ 'ਚ। ਸੇਵਾ ਹੀ ਬਹੁਤ ਕਰੀ ਹੋਈ ਹੈ ਬੰਦਿਆਂ ਦੀ। ਛੇਲਾ ਜੀ ਲੰਬਾ ਹੀ ਬਹੁਤ ਹੈ, ਖੀਰਾ ਬੱਚਾ, ਦੁੱਧ ਚੁੰਗਦਾ ਹਜੇ ਤਾਂ ਹੀ ਬਾਈ ਜਾਨ ਇਹਦੇ 'ਚ ਬਹੁਤ ਜਾਨ ਹੈ।
ਹਾਂਜੀ ਹਾਂਜੀ, ਚੁੰਗਦਾ ਚੁੰਗਦਾ ਹੀ ਹੈ ਜੀ। ਹਾਂਜੀ, ਇਹਦਾ ਹੀ ਹੈ ਜੀ।
ਆਹ ਜਿਹੜੀ ਮਾਂ ਆ, ਇਹਦਾ ਹੀ ਆ ਬਾਈ ਇਹ।
ਦੇਖਿਓ ਜੀ,
ਗਾਹਾਂ ਕਰ, ਹੱਥ ਛੱਡੀ ਪਈ,
ਆ ਮਾਈ ਆ ਜੀ।
ਇਹਦਾ ਜੀ, ਇਹਦਾ ਹੈਗਾ ਜੀ।
ਹੱਥ ਛੱਡ ਦੇ, ਗਾਹਾਂ ਨੂੰ ਕਰ।
ਕਰ ਜੋ ਜੀ, ਕਰ ਜੋ।
ਆਹ ਬੱਕਰੀ ਹੈ ਜੀ।
ਛੱਡੀਏ ਜੀ।
ਮਾਂ
ਬਹੁਤ ਸੋਹਣਾ ਛੇਲਾ ਜੀ ਬੱਚਾ ਹੈ।
ਆਹ ਬੱਕਰੀ ਹੈ।
ਹਾਂ ਜੀ ਹਾਂ, ਇਸੇ ਦਾ।
ਹਾਂਜੀ ਹਾਂਜੀ, ਇਹ ਤਾਂ
ਇਹ ਵੀ ਬੱਕਰੀ ਵਧੀਆ ਤੇਰੀ, ਖੱਟੀ ਅੱਖ ਦੀ, ਪਿਓਰ ਵਧੀਆ ਅੰਬਰਸਰੀ ਬੱਕਰੀ ਹੈ।
ਹਾਂਜੀ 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 ਹਾਂਜੀ
ਅੱਖ ਪਿੱਛੇ ਨਹੀਂ ਹੁੰਦਾ, ਕਿਉਂ ਇਹਦੀ ਨਸਲ ਦੱਸਦੀ ਹੈ, ਪਿੰਡਾ ਦੱਸਦਾ ਅੰਬਰਸਰੀ। ਅੱਖ ਦਾ ਕੋਈ ਗੱਲ ਨਹੀਂ, ਅੱਖ ਚਿੱਟੀ ਦੀ ਵੀ ਅੰਬਰਸਰੀ ਹੁੰਦੀ ਹੈ।
ਹਾਂਜੀ
ਜਿਹੜੀ ਪਿਓਰ ਚੀਜ਼ ਹੈ ਅਸਲ, ਅੱਖ ਲਾਲ ਦੀ ਵੀ ਅੰਬਰਸਰੀ ਹੁੰਦੀ ਹੈ।
ਹਾਂਜੀ, ਇਹ
ਇਹ ਤਾਂ ਲੋਕਾਂ ਨੇ, ਲੈਣ ਵਾਲੇ ਵਪਾਰੀਆਂ ਨੇ ਆਪਾਂ ਬੁੱਧੂ ਬਣਾਤੇ।
ਹਾਂਜੀ
ਇਹਦੇ ਚਾਲਾਂ ਖੇਡਦੇ ਹੁੰਦੇ ਨੇ।
ਹਾਂ, ਬਸ ਚਾਲ ਤੇ ਚਾਲ, ਹਾਲ ਤੇ ਹਾਲ।
ਹਾਂਜੀ
ਆਲਾ ਕਹਿੰਦਾ ਮੇਰੇ ਤਾਂ ਲਾਲ ਅੱਖ ਦੀ ਹੈ, ਮੈਂ ਲੈਣੀ ਨਹੀਂ। ਆਪਣਾ ਜੀ ਘਬਰਾ ਜਾਂਦਾ ਵੀ ਚਿੱਟੀ ਅੱਖ ਦੀ ਬਣਾਈਏ।
ਹਾਂਜੀ
ਬਾਈ ਕਿਸੇ ਦਾ ਦੇਖ ਕੇ ਆਪਦਾ ਕੱਚਾ ਪੱਕਾ ਦੇਖ ਕੇ ਕੱਚਾ ਨਾ ਢਾਇਓ, ਆਪਦੀ ਚੀਜ਼ ਨੂੰ ਕਾਲਜੇ ਨਾਲ ਲਾ ਕੇ ਰੱਖਿਓ।
ਹਾਂਜੀ, ਇਹ ਕਾਲਜੇ ਨਾਲ ਲੈ ਕੇ ਰੱਖੀ
ਹਾਂ, ਚੀਜ਼ ਆ ਤੇਰੀ ਵਧੀਆ, ਕੱਚੀ ਗੱਲ ਨਹੀਂ ਆਪਾਂ ਕਰਦੇ। ਅੱਠ ਦੰਦ ਪਲੱਸ ਬੱਕਰੀ ਬਹੁਤ ਵਧੀਆ ਬਈ। ਇੱਕ ਅੱਧੀ ਕੋਈ ਹੋਰ ਕੱਢਣੀ ਆ ਕਰ ਲਓ, ਕੋਈ ਬੋਕ ਲਿਆਓ।
ਵੀ ਆਹ ਖੜੀ ਹੈ ਜੀ।
ਹਾਂ ਜੀ, ਇਹ ਵੀ ਬਾਈ ਦੀ ਬੱਕਰੀ ਬਹੁਤ ਵਧੀਆ ਤੇ ਕਾਲੀ ਡੱਬੀ ਬੱਕਰੀ ਤੇ ਨੂਰ ਕੰਨੀ, ਨੂਰੇ ਕੰਨੇ ਨੇ, ਬੂਰ ਕਹਿ ਲੋ, ਬੂਰ ਕੰਨ ਕਹਿ ਲੋ, ਨੂਰ ਕੰਨ ਕਹਿ ਲੋ, ਅਸਲੀ ਵਧੀਆ ਬੱਕਰੀ ਹੈ, ਕਬੂਤਰੀ ਵਰਗਾ ਦਾ ਨਕੌੜਾ ਹੈ,
ਕੀ ਕਰਦਾ ਹੁੰਦਾ ਫਿਰ?
ਹਾਂਜੀ।
ਨੂਰੀ ਨਸਲ ਦੀ ਹੈ ਜੀ।
ਹਾਂਜੀ।
ਇਹ ਇੱਕ ਅੱਧੀ ਹਰੇਕ ਲਵੀ ਹੁੰਦੀ ਹੈ, ਜੰਮ ਜਾਂਦੀ ਹੈ।
ਹਾਂ ਜੀ, ਹੈਗੀ ਆ ਜੀ।
ਹੈਂ, ਬਾਗਾਂ 'ਚ ਫੁੱਲ ਜ਼ਰੂਰ ਥਿਆਊਗਾ ਕਿਤੇ ਨਾ ਕਿਤੇ, ਕੋਈ ਮੁੱਲ ਨਹੀਂ ਜਿਹਦਾ।
ਹਾਂਜੀ। ਹਾਂਜੀ।
ਬਹੁਤ ਤਸਵੀਰ ਵਧੀਆ ਤੇਰੀ। ਹਾਂ ਬਾਈ, ਇੱਕ ਅੱਧੀ ਕੋਈ ਰਹਿੰਦੀ ਹੈ ਲਿਆਓ, ਕੋਈ ਗੱਲਬਾਤ ਹੋਰ ਕਰਾਂਗੇ ਬਾਈ ਨਾਲ।
ਲੈ ਕਰਾਂ ਦਿਖਾ ਦੇ ਵੀਰੇ ਹੋਰ ਕੋਈ।
ਬਾਕੀ ਵੀਡੀਓ ਮੈਨੂੰ ਪਤਾ 12 ਮਿੰਟ ਦੀ ਤਾਂ ਬਣੇ ਗਈ, ਥੋੜੇ ਜਿਹੇ 2-4 ਮਿੰਟ ਹੋਰ ਰਹਿ ਗਏ ਆਪਣੇ।
ਉਹ ਡੱਬੀ ਬਣਾ ਡੱਬੀ ਜੀ।
ਇਹ ਦੂਜੇ ਸੂਏ ਹੈ ਜੀ।
ਹਾਂਜੀ ਹਾਂਜੀ, ਚਿਤਲੀ ਸ਼ੇਰੀ, ਇਹ ਵੀ ਨੂਰ ਕੰਨੀ ਚੋਂ ਆ ਗਈ।
ਹਾਂਜੀ, ਇਹਦਾ ਬੱਚਾ ਵੀ ਹੈਗਾ ਜੀ।
ਇਹਦਾ ਰੰਗ ਦਾ ਫਰਕ ਹੈ ਬਸ, ਹੋਰ ਕੋਈ ਫਰਕ ਨਹੀਂ। ਪੱਟ ਸੋਹਣੀ ਨਾ ਖਿੱਚ ਖਿੱਚ, ਆਰਾਮ ਨਾਲ ਆਰਾਮ ਨਾਲ ਆਰਾਮ।
ਬੱਚਾ ਇਹਦਾ ਹੀ ਹੈ ਜੀ ਆਹ।
ਅੱਛਾ ਜੀ, ਚੁੰਗਦਾ ਹੈ ਜੀ
ਹਾਂਜੀ, ਇੱਕ ਡੰਗ ਚਘਾਉਣਾ ਜੀ, ਸੁਬਾਹ ਦਾ ਚੋ ਲਈਦਾ, ਸ਼ਾਮਾਂ ਦਾ ਚਘਾਉਣਾ।
ਬੱਚਾ ਤੇਰਾ ਵਧੀਆ ਬਾਈ, ਕੰਨਾਂ ਦੀ ਮੁੱਲ ਨਹੀਂ ਕੋਈ। ਉਰਾਂ ਲਿਆਓ ਜੀ।
ਉਹ ਬੱਕਰੇ ਦਾ ਹੀ ਹੈ ਜੀ, ਵੱਡੇ ਦਾ।
ਕੰਨ ਵੀ ਬਹੁਤ ਵਧੀਆ ਨੇ ਇਹਦੀ ਮਾਂ ਵਾਂਗੂ ਭਾਈ, ਕੰਨ ਥੱਲਿਓਂ ਚੌੜੇ ਉੱਤੋਂ ਪਤਲੇ ਤੇ ਬਹੁਤ ਵਧੀਆ ਠੂਠੇ ਵਰਗੇ ਕੰਨ ਨੇ ਬਾਈ, ਸਿਰੇ ਹੀ ਨੇ ਜੀ।
ਇਸੇ ਦਾ ਹੀ ਹੈ ਜੀ,
ਇਹ ਵੀ ਤੇਰਾ ਬੱਕਰਾ ਸਿਰੇ ਕੰਗਰਾਲਾਂ ਵਾਲਾ ਉਰੇ ਲਿਆ, ਚਿੱਟਾ ਚੀਨਾ ਬੱਕਰਾ।
ਇਸੇ ਦਾ ਹੀ ਪੁੱਤ ਆ ਇਹ ਜੀ।
ਜੱਗੇ ਜੱਟ ਦੇ ਕਬੂਤਰ ਚੀਨੇ ਕਹਿੰਦਾ ਨਦੀਆਂ ਪਾਰ ਚੁਗਦੇ, ਇਹ ਨਦੀਆਂ ਪਾਰ ਵੀ ਚੁਗਦਾ, ਨਹਿਰ ਦੇ ਵਿੱਚ ਦੀ ਪਾਰ ਹੋ ਜਾਂਦਾ ਹੁਣ।
ਇਹ ਬਾਬੇ ਦਾ ਛੱਡਿਆ ਹੋਇਆ ਜੀ ਆਪਣੇ ਕੋਲੇ।
ਹਾਂ ਬਾਬੇ ਦਾ ਤਾਂ ਹੀ ਤਾਂ ਫਿਰ ਉਹਨਾਂ ਪਰਾਂ ਚਰਦਾ ਤੇ ਮੋੜਿਆ ਨਹੀਂ ਕਦੇ। ਮੈਨੂੰ ਤਾਂ ਐਂ ਲੱਗਦਾ ਡੰਡਾ ਹੀ ਮਾਰਨਾ ਜ਼ੁਲਮ ਹੈ ਇਹਦੇ।
ਘਰੇ ਵੀ ਜਮਾ ਹੀ ਨਹੀਂ ਮਾਰੀਦਾ ਜੀ ਆਪਾਂ।
ਕਾਲਜ ਦੀ ਕੋਰ ਦੇ ਬਰੋਬਰ ਰੱਖਦਾ, ਬਾਬੇ ਦੇ ਪੈਰੀਂ ਹੱਥ ਤੜਕੇ ਉੱਠ ਕੇ ਲਾਉਣਾ। ਸਲਾਮ ਕਰਿਆ ਕਰ ਇਸ ਬਾਬੇ ਨੂੰ, ਬਾਬੇ ਦੀ ਬਚਾਏ ਹੋਏ ਬਚਦੇ ਆ।
ਦਾਣੇ ਦੂਣੇ ਰੋਟੀਆਂ ਰਾਟੀਆਂ ਮੈਂ ਇਹਨੂੰ ਕਹਿ ਦਈਏ ਪਾਈ ਦੀਆਂ।
ਬਾਬਿਆਂ ਤੋਂ ਬਿਨਾਂ ਆਪਣੇ ਲਈ ਕੁਛ ਨਹੀਂ, ਇਹ ਉਹਨਾਂ ਦੀ ਦੇਣ ਹੈ, ਪੀਰ ਫਕੀਰਾਂ ਦਾ ਮਾਲ ਹੈ, ਤਾਂ ਹੀ ਆਪਣਾ ਚੰਗਾ ਹਾਲ ਹੈ।
ਹਾਂਜੀ। ਹਾਂਜੀ। ਹਾਂਜੀ, ਸਹੀ ਗੱਲ ਹੈ ਜੀ।
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਕੈ ਮਿੰਟ ਦੀ ਬਣ ਗਈ ਵੀਡੀਓ ਜਨਾਬ?
ਬਾਈ ਇੱਕ ਅੱਧੀ ਦੀ ਹੋਰ ਬਣਾ ਦੇ।
ਹਾਂਜੀ ਹਾਂ, ਹੋਰ ਬਣਾ ਲਓ ਇੱਕ ਅੱਧੀ ਵੀ।
ਆ
ਇਹ ਬਾਈ ਕਾਲੀ ਡੱਬੀ ਬੱਕਰੀ ਹੈ ਵਧੀਆ ਚ, ਮੇਰਾ ਖਿਆਲ ਗੱਭਣ ਹੈ ਜੀ ਇਹ।
ਗੱਬਣ ਆਈ ਆ।
ਹਾਂ ਬੱਕਰੀ ਖਾਲੀ ਹੈ, ਦੁੱਧ ਦਿੰਦੀ ਹੈ ਜੀ।
ਨਹੀਂ ਜੀ, ਗੱਭਣ ਨਹੀਂ, ਖਾਲੀ ਆ ਜੀ, ਖਾਲੀ ਆ ਜੀ, ਖਾਲੀ। ਹਾਂਜੀ, ਦੁੱਧ ਦਿੰਦੀ ਆ, ਦੋ ਬੱਚੇ ਵੀ ਇਹਦੇ ਉਹ ਬੈਠੇ ਆ ਜੀ ਨਾਲ।
ਠੀਕ ਹੈ ਜੀ, ਚੁੰਗਦੇ ਨੇ।
ਹਾਂਜੀ, ਚੁੰਗਦੇ ਵੀ ਆ, ਬੱਚੇ ਵੀ ਦਿਖਾ ਦਿੰਦਾ ਲਿਆ ਕੇ।
ਥਣ ਚੱਡਾ ਵਧੀਆ ਬੱਕਰੀ ਦਾ, ਭਾਂਡਾ ਵਧੀਆ। ਹਾਂ ਬੱਚੇ ਦਿਖਾਏ ਦੇ। ਕੈ ਸੂਏ ਜੀ ਇਹ ਦੋ? ਠੀਕ ਹੈ ਜੀ, ਠੀਕ ਹੈ।
ਆ ਮੂੰਹ ਮਾਰ ਕੇ ਇੱਥੇ ਫਿਰਦੇ, ਝੋਲਾ ਨਹੀਂ ਪਾਇਆਗਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤਾਂ ਕੀ ਹੋ ਗਿਆ।
ਤੇ ਆ ਬੱਚੇ ਦੋ ਇਹਦੇ ਹੀ ਆ,
ਦੇਖੋ ਜੀ ਆਹ ਬੱਚੇ ਨੇ ਬੱਕਰੀ ਦੇ, ਇੱਕ ਨਕਸ਼ੇ ਦੇ ਬੱਚੇ ਨੇ, ਬਹੁਤ ਸੋਹਣੇ ਭੈਣ ਭਾਈ ਹੋਣੇ ਮੈਨੂੰ ਲੱਗਦਾ।
ਭੈਣ ਭਾਈ ਹੋਈ ਆ ਜੀ ਇਹ ਦੋਨੇ।
ਇਹ ਬਰੀਡ ਰੱਖੀ ਹੋਈ ਹੈ ਤੁਹਾਡੀ ਜੀ?
ਇਹ ਜੀ ਰੱਖੇ ਹੋਏ ਆਪਣੇ।
ਆਹ ਗਾਹਾਂ ਨੂੰ ਪੂਰੇ ਵਧੀਆ ਬਣ ਜਾਣਗੇ ਬਾਈ, ਸਾਲ ਭਰ ਰੱਖੇਗਾ ਜੇ।
ਦੁੱਧ ਵੀ ਨਹੀਂ ਹੈ ਤਾਂ ਜੀ ਚੋਇਆ, ਮੈਂ ਕਹਿ ਦਈਏ ਇਹਨਾਂ ਦਾ ਚੱਜ ਨਾ
ਤੇਰਾ ਬੱਚਾ ਹੀ ਬੱਕਰੀ ਦਾ ਮੁੱਲ ਮੋੜ ਜੂ ਜੇ ਸਾਂਭ ਕੇ ਰੱਖੇਗਾ। ਬਹੁਤ ਵਧੀਆ ਨਸਲ ਹੈ ਬਾਈ ਤਿਆਰ ਕਰੀ ਹੋਈ ਤੇਰੀ। ਜਿਉਂਦੇ ਰਹਿਣ ਵਿਚਾਰੇ। ਇੱਕ ਅੱਧੀ ਹੋਰ ਦਿਖਾ ਦਿਓ ਜੀ ਜੇ ਕੋਈ ਹੈਗੀ ਹੈ।
ਦਿੰਨੇ ਦਿਖਾ ਦਿੰਦੇ।
ਇਹ ਵੀ ਚੰਗੀ ਹੈ ਬਾਈ ਬੱਕਰੀ, ਤੇਰੀ ਹੈ ਵੀਰੇ?
ਇਹ ਵੀਰੇ ਦੀ।
ਇਹ ਮੇਰ ਕੋਈ ਆ ਜੀ, 15-1600 ਆਪਣੀ ਹੈ ਜੀ।
ਅੱਛਾ ਤੇਰੀ ਹੈ ਨਾ। ਤੇਰੇ ਪਸ਼ੂ ਵੀ ਬਾਈ ਸੋਹਣੇ ਨੇ, ਕਿਉਂ ਲੱਕੜ ਦੇ।
ਆ ਵੀ ਘਰ ਦੀਆਂ ਹੀ ਆ ਜੀ ਆਪਣੇ ਤਾਂ, ਮੈਂ ਕਹਿ ਦਈਏ ਮੁੱਲ ਦਾ ਤਾਂ ਕੋਈ ਲਿਆ ਨਹੀਂ।
ਬਾਈ ਗੱਲ ਸੁਣ, ਅੱਜ ਬਾਈ ਦੇ ਨਾਲ ਆਇਆ ਤੂੰ, ਬਾਈ ਦੀਆਂ ਬੱਕਰੀਆਂ ਥੋੜੀਆਂ ਜਿਹੀਆਂ ਵਿੱਚ ਕਈ ਤਕੜੀਆਂ ਨੇ।
ਹਾਂਜੀ ਹਾਂਜੀ,
ਕਿਉਂ ਮੇਰਾ ਕਹਿਣ ਦਾ ਹੈ ਵੀ ਲੱਕੜ ਦੇ ਸੰਗ ਲੋਹਾ ਵੀ ਤਰ ਜਾਂਦਾ।
ਤਰ ਜਾਂਦੇ ਹੀ ਤਰ ਜਾਂਦੇ।
ਅੱਜ ਤੂੰ ਬਾਈ ਦੇ ਨਾਲ ਲੱਗ ਕੇ ਆਇਆ, ਤੇਰਾ ਵੀ ਇਹਦੇ ਨਾਲ ਅੱਜ ਮੁੱਲ ਪਊਗਾ।
ਮੇਰਾ ਪਿੰਡ ਵੱਡੀ ਕਾਲਵਾ ਜੀ।
ਕੋਈ ਨਹੀਂ, ਵੱਡੀ ਕਾਲਵਾ ਵੀ ਜਿਉਂਦੀ ਰਹੇ, ਸਾਰਾ ਨਗਰ ਜਿਉਂਦਾ ਰਹੇ। ਕਿਉਂ ਵੀ ਮੋਤੀਆਂ ਦਾ ਹੀਰਿਆਂ ਦਾ ਮੁੱਲ ਇਕੱਠਾ ਹੀ ਪੈ ਜੂ। ਨਸਲ ਤੇਰੀ ਵੀ ਮਾੜੀ ਨਹੀਂ, ਬਾਈ ਦਾ ਤਾਂ ਸਿਰੇ ਹੀ ਕਰਾਇਆ ਪਿਆ, ਇਹਨੇ ਤਾਂ ਸਿਰੇ ਨੂੰ ਸਿਰੇ ਹੀ ਲਾਤਾ।
ਬਾਕੀ ਆਪਣੇ
ਕਿਵੇਂ ਮੈਨੂੰ ਬੰਦਾ ਵੀ ਪਾੜੂ ਜਿਹਾ ਲੱਗਦਾ, ਅਣਜਾਣ ਜਿਹਾ ਲੱਗਦਾ, ਪਰ ਬੱਕਰੀਆਂ ਦੀ ਸੇਵਾ ਪੂਰੀ ਕਰਦਾ ਲੱਗਦਾ।
ਮੇਰਾ ਭਾਈ ਗਿਆ ਹੋਇਆ ਜੀ, ਉਹਦੀਆਂ ਬੱਕਰੀਆਂ ਜੀ, ਮੇਰੇ ਭਾਈ ਦੀਆਂ ਬੱਕਰੀਆਂ।
ਚਾਹੇ ਕੁਛ ਵੀ ਹੈ ਬਾਈ, ਗੌਰ ਤੇਰੀ ਵੀ ਪੂਰੀ ਹੈ ਮੈਨੂੰ ਲੱਗਦਾ ਹੱਥਾਂ ਤੜਕੇ।
ਹਾਂਜੀ।
ਤਾਂ ਹੁਣ ਜੀ Raju Goat Farm Dirba Punjab ਤੋਂ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਵੀ ਵੀਡੀਓ ਨੂੰ ਸਰਪੰਚ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਓ।
ਕੋਈ ਨਹੀਂ, ਕੋਈ ਨੀ। ਅਸੀਂ ਦੇਖਦੇ ਹਾਂ ਤੁਹਾਡੀ ਵੀਡੀਓ ਜ਼ਰੂਰ।
ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਸਾਰੇ ਦੇਖਿਆ ਕਰੋ। ਮਾੜੀ ਜੀ ਗੱਲ ਮੈਂ ਹੋਰ ਕਰਨੀ ਹੈ ਬਾਈ, ਕਾਲੇ ਉਰੇ ਆ ਜਾ ਬਾਈ, ਮਾੜੀ ਜੀ ਗੱਲ ਬਾਈ ਨਾਲ ਕਰਨੀ ਹੈ ਮੈਂ।
ਮੈਂ ਕੋਈ ਨਹੀਂ, ਕਰ ਲਓ ਜੀ।
ਹਾਂ ਜੀ ਬਾਈ ਜੀ, ਸਤਿ ਸ੍ਰੀ ਅਕਾਲ ਕਾਲਾ ਜੀ। ਬਹੁਤ ਦਿਨਾਂ ਚ ਮਿਲਿਆ ਮੈਨੂੰ, ਪੁਰਾਣਾ ਮੇਰਾ ਬੇਲੀ ਸੀ, ਮਿੱਤਰ ਬੇਲੀ ਸੀ, ਬਹੁਤ ਥਾਵੇਂ ਮਿਲਦਾ ਰਿਹਾ, ਮਾਲ ਪਸ਼ੂ ਤੈਨੇ ਬੜਾ ਚਾਰਿਆ, ਪੁਰਾਣਾ ਦਿਲਾਂ ਦਾ ਮਹਿਰਮ ਤੀ, ਸਾਡੇ ਅਮਰ ਦਾ ਵੀ ਤੂੰ ਮਿੱਤਰ ਤੀ।
ਕੋਈ ਨਹੀਂ, ਆ ਜਾਣ ਦੇ ਉਹਨਾਂ ਨੂੰ।
ਆਹੋ।
ਤੂੰ ਅਮਰ ਮੈਨੂੰ ਲੱਗਦਾ ਮਾਨਸਾ ਜ਼ਿਲ੍ਹੇ 'ਚ ਇਕੱਠੇ ਬੱਕਰੀਆਂ ਵੀ ਚਾਰਦੇ ਰਹੇ ਹੋ।
ਜਾ ਭਰਾਵਾ।
ਬੜਾ ਚਿਰ ਜਾਰੀਆਂ ਨੇ।
ਉਹ ਕਿਹੜਾ ਪਿੰਡ ਦੀ ਮਾਨ ਬੀਬੜੀਆਂ, ਉੱਥੇ ਤੁਸੀਂ ਇਕੱਠੇ ਰਹਿੰਦੇ ਰਹੇ ਹੋ।
ਕੋਈ ਵੀ ਨਹੀਂ ਗੱਲ।
ਉਦੋਂ ਪਹਿਲਾਂ ਤੂੰ ਤੇਰੇ ਰਾਮਪੁਰੇ ਪਿੰਡ 'ਚ ਰਹਿੰਦਾ ਰਿਹਾ ਤੇ ਸਾਡੇ ਜੱਗਾ ਹੁੰਦਾ ਬਾਜੇ ਢੋਲਕੀਆਂ ਵਾਲਾ, ਉਹਦੇ ਨਾਲ ਮੈਨੂੰ ਐ ਲੱਗਦਾ ਵੀ ਉਹ ਜਵਾਨੀ ਪਹਿਰੇ ਸੀ ਤੂੰ, ਡੱਬੀਆਂ ਵਾਲਾ ਚਾਦਰਾ ਤੇ ਫਰਲੇ ਵਾਲੀ ਪੱਗ, ਕਾਲੀ ਤੇਰੀ ਦਾੜ੍ਹੀ, ਖੱਤ ਪੱਟੇ ਹੋਏ, ਤੇ ਮੈਨੂੰ ਐ ਲੱਗਦਾ ਬਾਜੇ ਵੀ ਵਜਾਏ ਨੇ ਤੈਂ, ਪਿੱਤਲ ਦੇ ਬਾਜੇ, ਪਿੱਤਲੀਆ ਬਾਜਾ ਬਹੁਤ ਵਜਾਇਆ।
ਆਹੋ, ਬਥੇਰੇ ਵਜਾਏ ਨੇ। ਉਹ ਤਾਂ ਜੇ ਹੁਣ ਵੀ ਕਹੇ ਤਾਂ ਹੁਣ ਵੀ ਵਜਾ।
ਹਾਂ ਵੀ ਉਦੋਂ ਆਪਣੇ ਜਿਹੜੇ ਮੁੰਡੇ ਨਚਾਰ ਹੋਇਆ ਕਰਦੇ, ਜਨਾਨੀਆਂ ਵਾਲੇ ਕੱਪੜੇ ਪਾ ਕੇ ਨੱਚਿਆ ਕਰਦੇ,
ਹਾਂ ਹਾਂ।
ਪਤਾ ਨਹੀਂ, ਸੁਣਦੇ ਹੀ ਨਹੀਂ ਭਰਾਵਾ।
ਉਦੋਂ ਤੂੰ ਮੇਰਾ ਦੇਖਿਆ ਹੋਇਆ ਬੰਦਾ, ਮੇਰਾ ਮਿੱਤਰ ਹੈ ਪੁਰਾਣਾ। ਅੱਜ ਜੰਗਲ ਦੇ ਵਿੱਚ ਮੰਗਲ ਮਿਲ ਗਿਆ ਮੈਨੂੰ, ਖਾੜਾ ਲਾਤਾ ਸੀ ਨੇ, ਮੇਰੇ ਬਾਈ ਨੂੰ ਦੇਖ ਕੇ ਰੂਹ ਖੁਸ਼ ਹੋ ਗਈ।
ਕੌਣ ਆ ਜੀ?
ਕਾਲਾ ਜੀ ਰਾਮਪੁਰੇ ਵਾਲੇ, ਕਿਉਂਕਿ ਜਿਹੜੇ ਬਾਈ ਮਾਲ ਦੇ ਮਹਿਰਮ ਨੇ, ਚੰਗੇ ਵਧੀਆ ਪਸ਼ੂ ਰੱਖਦੇ ਰਹੇ ਨੇ ਤੇ ਅੱਜ ਬਰਨਾਲਾ ਜ਼ਿਲ੍ਹਾ, ਬਰਨਾਲੇ ਦੇ ਵਿੱਚ ਪਲਾਟ ਲੈ ਕੇ ਵਸੇ ਹੋਏ ਨੇ।
ਮੈਂ ਯਾਰ ਉਹਨੂੰ ਫੋਨ ਲਾਉਣਾ, ਸਾਡੇ ਵਾਲਾ ਵੀ ਨਹੀਂ ਆਇਆ। ਨਹੀਂ ਦਾ ਨਾ ਸੀ ਆਪਾਂ ਥੋੜੀ।
ਸ਼ੁਕਰ ਮਾਲਕ ਦਾ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।